ਬਹੁਤ ਸਤਿਕਾਰਯੋਗ ਸਰਦਾਰ ਭਗਵੰਤ ਸਮਾ ਗਵੰਸਿਕ ਮਾਨ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਇੱਕ ਨਸ਼ਾ ਮੁਕਤ ਮਹਿਮ ਜਲੀ ਹੈ ਉਸੇ ਮਹਿਮ ਦੇ ਤਹਿਤ ਨਸ਼ਾ ਤਸਕਰਾਂ ਦੀ ਪਿੰਡਾਂ ਦੇ ਵਿੱਚੋਂ ਭਾਲ ਕੀਤੀ ਜਾ ਰਹੀ ਹੈ ਅੱਜ ਪਿੰਡ ਵੀਲਾ ਦੇਜਾ ਪਿੰਡ ਡੋਗਰ ਪਰ ਪਿੰਡ ਬੱਦੋਵਾਲ ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਸਤਿਕਾਰਯੋਗ ਸਾਡੇ ਸਰਪੰਚ ਜੀ ਬਹਿਣਾ ਦੀ ਅਗਵਾਈ ਹੇਠ ਪਿੰਡਾਂ ਦੀ ਸੰਗਤ ਨੂੰ ਬੁਲਾਇਆ ਗਿਆ ਐਸ.ਡੀ.ਐਮ ਸਾਹਿਬ ਤਹਿਸੀਲਦਾਰ ਸਾਹਿਬ ਪੀ.ਡੀ.ਪੀਓ ਸਾਹਿਬ ਐਸ.ਐਚ.ਓ ਸਾਹਿਬ ਔਰ ਪ੍ਰਸ਼ਾਸਨ ਦੇ ਹੋਰ ਵੀ ਨਮਾਇੰਦੇ ਇੱਕ ਟੀਮ ਦੇ ਤੌਰ ਤੇ ਕੰਮ ਕੀਤਾ ਗਿਆ ਸਾਰੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ ਕਿ ਜੇ ਕੋਈ ਸਾਡਾ ਪੁੱਤ ਭਰਾ ਕਿਸੇ ਕਾਰਨ ਕਰਕੇ ਜੇ ਕੋਈ ਨਸ਼ੇ ਤੇ ਲੱਗ ਚੁੱਕਾ ਹੈ ਉਹਦੇ ਬਾਰੇ ਸਾਨੂੰ ਜਾਣੂ ਕਰਵਾਇਆ ਜਾਵੇ ਤਾ ਜੋ ਉਸ ਵਤਨ ਨੂੰ ਉਸ ਭਰਾ ਨੂੰ ਅਸੀਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਕਰਾ ਸਕੀਏ ਉਸ ਪਰਿਵਾਰ ਦਾ ਭਲਾ ਹੋ ਸਕੇ ਮੈਂ ਤੁਹਾਡੇ ਚੈਨਲ ਦੇ ਮੱਦੇ ਮਰਾਈ ਹੱਥ ਜੋੜ ਕੇ ਪੂਰੇ ਫਤਿਹਗੜ ਚੂੜੀਆਂ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਨਸ਼ਾ ਖਤਮ ਕਰਨ ਦੇ ਵਿੱਚ ਸਰਕਾਰ ਏਡੀ ਛੋਟੇ ਦਾ ਜੋਰ ਲਾ ਰਹੀ ਹੈ ਪਰਮਾਤਮਾ ਦੀ ਕਿਰਪਾ ਕੀਤੀ ਹੈ ਇੱਕ ਸੱਚਾ ਸੁੱਚਾ ਪੰਜਾਬ ਨੂੰ ਸੀਐਮ ਮਿਲਿਆ ਹੈ ਪਹਿਲਾ ਸੀਐਮ ਮਿਲਿਆ ਜਿੰਨੇ ਪੰਜਾਬ ਦੇ ਵਿੱਚ ਨਸਿਆਂ ਦੇ ਵਿਰੁੱਧ ਦਿੱਤਾ ਵੱਡਾ ਫੈਸਲਾ ਲਿਆ ਮੇਰੀ ਸਾਰੇ ਫਤਿਹਗੜ ਵਾਸੀਆਂ ਨੂੰ ਬੇਨਤੀ ਹੈ ਕਿ ਸਮੇਂ ਹਮ ਦੇ ਵਿੱਚ ਸਾਥ ਦਿਓ ਤਾਂ ਜੋ ਅਸੀਂ ਕਿਸੇ ਭੈਣ ਦਾ ਭਰਾ ਕਿਸੇ ਮਾਂ ਦਾ ਪੁੱਤ ਔਰ ਕਿਸੇ ਪਰਿਵਾਰ ਦਾ ਚਿਰਾਗ ਬਜਾ ਸਕੀਏ ਬੜਾ ਮਨ ਨੂੰ ਦੁੱਖ ਲੱਗਦਾ ਹੈ ਜਦੋਂ ਪਿੰਡਾਂ ਦੇ ਵਿੱਚ ਜਾ ਕੇ ਟੀਕਿਆਂ ਦੇ ਨਾਲ ਹੋਈਆਂ ਦੱਥਾਂ ਟੀਕੇ ਨਾਲ ਦੇ ਨਾਲ ਹੋਈਆਂ ਦੱਥਾਂ ਉਹਨਾਂ ਦੇ ਭੌਗਾਂ ਦੇ ਜਾ ਕੇ ਉਹਨਾਂ ਦੇ ਸੁਸਕਾਰਾਂ ਦੇ ਜਾ ਕੇ ਬੜਾ ਅਤਰੂ ਖੁੰਦੇ ਅਤਰੂ ਹੁੰਦੇ ਨੇ ਕਿਉਂਕਿ ਸਾਡੇ ਆਪਣੇ ਪਰਿਵਾਰ ਦੇ ਜੀ ਨੇ ਮੈਂ ਆਪਣੇ ਵੱਲੋਂ ਸਾਰੇ ਹੀ ਅਧிகੜ ਵਸਕੇ ਹੱਥ ਜੋੜ ਕੇ ਅਪੀਲ ਕਰਦਾ ਜਿੰਨੇ ਵੀ ਸਰਪੰਚ ਸਾਹਿਬ ਨੇ ਉਹਨਾਂ ਨੂੰ ਅਪੀਲ ਕਰਦਾ ਜੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਇਦਾਂ ਨਸ਼ਾ ਵੇਚਣ ਵਾਲਾ ਹੈਗਾ ਉਹਦੇ ਬਾਰੇ ਜਾਣੂ ਕਰਵਾਓ ਜੇ ਕੋਈ ਨਸ਼ਾ ਕਰਨ ਵਾਲਾ ਹੈਗਾ ਕਿਸੇ ਪਰਿਵਾਰ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਪੂਰਾ ਖਰਚਾ ਸਰਕਾਰ ਚੁੱਕੂਗੀ ਖਾਣ ਪੀਣ ਦਾ ਰਹਿਣ ਸਹਿਣ ਦਾ ਸਰਕਾਰ ਕਰੂਗੀ ਉਸ ਭਰਾ ਦਾ ਉਸ ਬੱਚੇ ਦਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਊਗਾ ਔਰ ਭਰਾ ਨੂੰ ਵਧੀਆ ਇਨਸਾਨ ਬਣਾ ਕੇ ਉਹਦੇ ਪਰਿਵਾਰ ਨੂੰ ਦਿੱਤਾ ਜਾਊਗਾ ਇਹ ਮੇਰੀ ਬੇਨਤੀ ਹੈ ਇਸ ਮਹਿਮ ਦੇ ਵਿੱਚ ਸਾਡਾ ਨਾਲ ਮਿਲ ਕੇ ਸਾਥ ਦਿਓ ਇਹ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ ਉਹਨਾਂ ਨੇ ਨਸ਼ਾ ਛਡਾਉਣ ਵਾਲਿਆਂ ਦੀ ਹੈਲਪ ਵਾਸਤੇ ਵੀ ਕੰਮ ਕਰ ਰਹੀ ਹੈ ਤੇ ਜੋ ਨਸ਼ਾ ਵੇਚ ਰਹੇ ਆ ਉਹਨਾਂ ਦਾ ਵੀ ਮਤਲਬ ਕਰ ਰਹੀ ਹੈ ਉਹਨਾਂ ਨੂੰ ਵੀ ਫੜ ਕੇ ਜੇਲ੍ਹਾਂ ਵਿੱਚ ਦੇ ਰਹੀ ਹੈ ਸਾਡੇ ਪਿੰਡ ਨੇ ਵੀ ਮਤਾ ਪਾਇਆ ਹੋਇਆ ਹੈ ਕਿ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਜਮਾਨਤ ਨਹੀਂ ਦਿੱਤੀ ਜਾਊਗੀ ਤੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦੀ ਪੂਰੀ ਪੂਰੀ ਹੈਲਪ ਕੀਤੀ ਜਾਊਗੀ